ਨਹੀਂ ਜਾਨ ਜਾਈ ਕਛੂ ਰੂਪ ਰੇਖੰ, ਕਹਾਂ ਬਾਸ ਤਾ ਕੋ ਫਿਰੈ ਕੌਣ ਪੇਖੰ। ਕਹਾ ਨਾਮ ਤਾ ਕੋ ਕਹਾ ਕੈ ਕਹਾਵੇ, ਕਹਾ ਕੈ ਬਖਾਨੋ ਕਹਾ ਮੋਨ ਆਵੈ। ਨਾ ਰੋਗੰ ਨਾ ਸੋਗੰ ਨਾ ਮੋਹੰ ਨਾ ਮਾਤੰ, ਨਾ ਕਰਮੰ ਨਾ ਭਰਮੰ ਨਾ ਜਨਮੰ ਨਾ ਜਾਤੰ। ਅਦਵੈਖੰ ਅਭੇਖੰ ਅਜੋਨੀ ਸਰੂਪੇ, ਨਮੋ ਏਕ ਰੂਪੇ ਨਮੋ ਏਕ ਰੂਪੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀ, ਆਪ ਸਭ ਸੰਗਤ ਸਰਵਣ ਕਰ ਰਹੇ ਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਹੁਮੁੱਲੀ ਬਾਣੀ ਦੇ ਅਰਥ ਸ੍ਰੀ ਅਕਾਲ ਉਸਤਤ ਸਾਹਿਬ, ਜਿਸ ਦੇ ਵਿੱਚ ਆਪ ਸਭ ਸੰਗਤ ਹੁਣ ਤੱਕ 92 ਸੰਦ ਸਰਵਣ ਕਰ ਚੁੱਕੇ ਹੋ। ਆਓ ਸੰਗਤ ਜੀ, ਇਸ ਤੋਂ ਅੱਗੇ ਦੇਖਦੇ ਹਾਂ 93 ਸੰਦ ਦੇ ਵਿੱਚ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਮਹਾਰਾਜ ਕਹਿੰਦੇ ਹਨ, ਨਹੀਂ ਜਾਨ ਜਾਈ ਕਛੂ ਰੂਪ ਰੇਖੰ। ਪਿਛਲੇ ਸੰਦ ਦੇ ਵਿੱਚ ਆਪ ਸਭ ਸੰਗਤ ਨੇ ਸਰਵਣ ਕੀਤਾ ਸੀ, ਨਾ ਰਾਗੰ ਨਾ ਰੰਗੰ ਨਾ ਰੂਪੰ ਨਾ ਰੇਖੰ। ਇਸ ਸੰਦ ਦੇ ਵਿੱਚ ਮਹਾਰਾਜ ਕਹਿੰਦੇ ਹਨ ਕਿ ਨਹੀਂ ਜਾਣ ਜਾਈ ਕਛੂ ਰੂਪ ਰੇਖੰ। ਕਹਿਣ ਤੋਂ ਭਾਵ ਹੈ ਕਿ ਉਸ ਅਕਾਲ ਪੁਰਖ ਦੀ ਕੋਈ ਰੂਪ ਰੇਖਾ, ਕੋਈ ਸ਼ਕਲ, ਕੋਈ ਮੂਰਤ ਨਹੀਂ ਹੈ। ਚਿੱਤਰਕਾਰੀ ਦੇ ਰਾਹੀਂ ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਅਤੇ ਜੇ ਕੋਈ ਚਾਹਵੇ ਵੀ, ਜੇ ਕੋਈ ਕੋਸ਼ਿਸ਼ ਵੀ ਕਰੇ, ਤਾਂ ਵੀ ਉਸ ਅਕਾਲ ਪੁਰਖ ਜੋ ਹੈ ਉਸ ਦੀ ਰੂਪ ਰੇਖਾ ਨਹੀਂ ਜਾਣ ਸਕਦਾ। ਹੱਦ ਤੱਕ ਕੋਸ਼ਿਸ਼ ਕਰ ਲਵੇ, ਇਸ ਦੇ ਵਿੱਚ ਅਸਫਲ ਹੋ ਜਾਵੇਗਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹਾਂ ਬਾਸ ਤਾਂ ਕੋ ਫਿਰੈ ਕੌਣ ਪੇਖੰ। ਉਸ ਦਾ ਟਿਕਾਣਾ, ਉਹ ਰਹਿੰਦਾ ਕਿੱਥੇ ਹੈ ਅਤੇ ਕਿਹੜੇ ਭੇਖ ਦੇ ਵਿੱਚ ਫਿਰਦਾ ਹੈ। ਕਹਿਣ ਤੋਂ ਭਾਵ ਹੈ ਕਿ ਉਸ ਦੀ ਲੋਕੇਸ਼ਨ ਕੀ ਹੈ, ਰਹਿੰਦਾ ਕਿੱਥੇ ਹੈ ਅਤੇ ਕਿਹੜੇ ਭੇਖ ਦੇ ਵਿੱਚ, ਕਿਹੜਾ ਭੇਖ ਉਸਨੇ ਧਾਰਿਆ ਹੋਇਆ ਹੈ।
ਇਹ ਵੀ ਕੋਈ ਜਾਣ ਨਹੀਂ ਸਕਦਾ, ਚਾਹੇ ਜਾਣਨ ਦੀ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ। ਉਹ ਜੋ ਅਕਾਲ ਪੁਰਖ ਹੈ, ਉਹ ਕਣ ਕਣ ਦੇ ਵਿੱਚ, ਜਰੇ ਜਰੇ ਦੇ ਵਿੱਚ ਰਮਿਆ ਹੋਇਆ ਹੈ। ਇਹੋ ਜਿਹੀ ਕੋਈ ਜਗ੍ਹਾ, ਥਾਂ, ਟਿਕਾਣਾ ਨਹੀਂ ਹੈ ਜਿੱਥੇ ਉਸ ਦਾ ਵਾਸ ਨਾ ਹੋਵੇ। ਉਸ ਦਾ ਵਾਸ ਹੁੰਦੇ ਹੋਏ ਵੀ ਉਸ ਦਾ ਕੋਈ ਇੱਕ ਟਿਕਾਣਾ ਨਹੀਂ ਹੈ। ਜੇ ਆਪਾਂ ਕਹਿ ਲਈਏ ਕਿ ਅਸਮਾਨ ਦੇ ਉੱਪਰ ਰੱਬ ਹੈ, ਜਾਂ ਧਰਤੀ ਦੇ ਵਿੱਚ ਹੈ, ਜਾਂ ਪਤਾਲ ਦੇ ਵਿੱਚ ਹੈ, ਜਾਂ ਪਾਣੀ ਦੇ ਵਿੱਚ ਹੈ, ਜਾਂ ਹਵਾ ਦੇ ਵਿੱਚ ਹੈ, ਕੋਈ ਇੱਕ ਉਸ ਦਾ ਟਿਕਾਣਾ ਨਹੀਂ ਹੈ ਤੇ ਨਾ ਹੀ ਉਸ ਦਾ ਕੋਈ ਭੇਖ ਪਾ ਸਕਦਾ ਹੈ ਕਿ ਉਸ ਦਾ ਭੇਖ ਕੀ ਹੈ, ਉਸਨੇ ਕਿਹੜਾ ਭੇਖ ਧਾਰਿਆ ਹੋਇਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹਾਂ ਨਾਮ ਤਾ ਕੋ ਕਹਾਂ ਕਹਿ ਕਹਾਵੈ। ਅਤੇ ਉਸ ਦਾ ਨਾਮ ਕੀ ਹੈ? ਉਸ ਪਰਮਾਤਮਾ ਦਾ ਅਸਲ ਜੋ ਨਾਮ ਹੈ ਉਹ ਕੀ ਹੈ? ਉਹ ਆਪਣੇ ਆਪ ਨੂੰ ਕੀ ਕਹਿ ਕੇ ਕਹਾਉਂਦਾ ਹੈ? ਬਾਕੀ ਸਾਧ ਸੰਗਤ ਜੀ, ਉਸ ਨੂੰ ਪ੍ਰੇਮ ਪਿਆਰ ਕਰਨ ਵਾਲਿਆਂ ਨੇ ਉਸ ਦੇ ਆਪਣੇ ਅਨੁਸਾਰ ਕਾਫੀ ਨਾਮ ਰੱਖ ਲਏ ਹਨ। ਜਿਵੇਂ ਕਿਸੇ ਨੇ ਪਰਮਾਤਮਾ ਕਹਿ ਲਿਆ, ਪ੍ਰਭੂ ਭਗਵਾਨ ਕਹਿ ਲਿਆ, ਅੱਲਾ ਕਹਿ ਲਿਆ, ਵਾਹਿਗੁਰੂ ਕਹਿ ਲਿਆ, ਰਾਮ ਕਹਿ ਲਿਆ, ਅਕਾਲ ਪੁਰਖ ਕਹਿ ਲਿਆ, ਨਿਰੰਕਾਰ ਕਹਿ ਲਿਆ। ਇਸ ਤਰ੍ਹਾਂ ਉਸ ਦੇ ਨਾਮ ਉਸ ਨੂੰ ਪ੍ਰੇਮ ਪਿਆਰ ਕਰਨ ਵਾਲਿਆਂ ਨੇ ਕਾਫੀ ਰੱਖ ਲਏ ਹਨ, ਪਰ ਅਸਲ ਵਿੱਚ ਉਸ ਦਾ ਨਾਮ ਕੀ ਹੈ, ਇਸ ਦਾ ਵੀ ਕੋਈ ਸਾਧ ਸੰਗਤ ਜੀ ਭੇਦ ਜੋ ਹੈ ਨਹੀਂ ਪਾ ਸਕਦਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹਾਂ ਕੈ ਬਖਾਨੋ ਕਹੈ ਮੋ ਨ ਆਵੈ। ਉਸ ਦਾ ਵਰਣਨ ਕੀ ਕੀਤਾ ਜਾ ਸਕਦਾ ਹੈ? ਉਹ ਕਥਨੀ ਵਿੱਚ ਨਹੀਂ ਆਉਂਦਾ ਹੈ। ਕਹਿਣ ਤੋਂ ਭਾਵ ਹੈ ਸਾਧ ਸੰਗਤ ਜੀ, ਉਸ ਦਾ ਵਰਣਨ ਕਰਨਾ, ਉਸ ਦੇ ਬਾਰੇ ਵਿੱਚ ਕਹਿਣਾ, ਉਸ ਦੇ ਬਾਰੇ ਵਿੱਚ ਲਿਖਣਾ ਜਾਂ ਬੋਲਣਾ ਵਰਣਨ ਦੇ ਵਿੱਚ ਨਹੀਂ ਆਉਂਦਾ ਹੈ। ਉਹ ਵਰਣਨ ਕਰਨ ਤੋਂ ਪਰੇ ਹੈ। ਬਹੁਤ ਕਠਿਨ ਹੈ ਉਸ ਦੇ ਬਾਰੇ ਵਿੱਚ ਦੱਸ ਪਾਉਣਾ ਕਿ ਉਹ ਕਿਸ ਤਰ੍ਹਾਂ ਦਾ ਹੈ ਜਾਂ ਉਹ ਕੀ ਹੈ ਜੋ ਅਕਾਲ ਪੁਰਖ ਪਰਮਾਤਮਾ ਹੈ। ਸਾਡੀ ਸਮਝ ਬਹੁਤ ਹੀ ਛੋਟੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਛੰਦ 94 ਵਿੱਚ ਨਾ ਰੋਗੰ ਨਾ ਸੋਗੰ ਨਾ ਮੋਹੰ ਨਾ ਮਾਤਨ। ਰੋਗੰ ਤੋਂ ਭਾਵ ਹੈ ਬਿਮਾਰੀਆਂ ਤੇ ਸੋਗੰ ਤੋਂ ਭਾਵ ਹੈ ਮਨ ਦੀਆਂ ਚਿੰਤਾਵਾਂ। ਗੁਰੂ ਮਹਾਰਾਜ ਜੀ ਕਹਿੰਦੇ ਹਨ ਕਿ ਜੋ ਅਕਾਲ ਪੁਰਖ ਨਿਰੰਕਾਰ ਹੈ, ਉਹ ਮਨ ਦੀਆਂ ਚਿੰਤਾਵਾਂ ਤੋਂ ਕਿਤੇ ਦੂਰ ਹੈ। ਨਾ ਹੀ ਉਸ ਨੂੰ ਕੋਈ ਰੋਗ ਲੱਗਦਾ ਹੈ, ਕਿਉਂਕਿ ਉਸ ਦੀ ਕੋਈ ਦੇਹ ਜਾਂ ਉਸ ਦਾ ਕੋਈ ਸਰੀਰ ਨਹੀਂ ਹੈ ਜਿਹੜਾ ਉਸ ਨੂੰ ਰੋਗ ਲੱਗੇ। ਇਸ ਕਰਕੇ ਉਹ ਰੋਗਾਂ ਸੋਗਾਂ ਤੋਂ ਪਰੇ ਹੈ, ਮਨ ਦੀਆਂ ਚਿੰਤਾਵਾਂ ਤੋਂ ਪਰੇ ਹੈ। ਉਸ ਨੂੰ ਕਿਸੇ ਵੀ ਕੰਮ ਦਾ ਫਿਕਰ ਨਹੀਂ ਹੈ।
ਮਨ ਨੂੰ ਚਿੰਤਾਵਾਂ ਹੁੰਦੀਆਂ ਹਨ, ਬੀਤ ਗਏ ਸਮੇਂ ਦੀਆਂ ਮਨ ਨੂੰ ਚਿੰਤਾਵਾਂ ਹੁੰਦੀਆਂ ਹਨ ਸਾਧ ਸੰਗਤ ਜੀ, ਆਉਣ ਵਾਲੇ ਕਾਲ ਦੀਆਂ, ਆਉਣ ਵਾਲੇ ਸਮੇਂ ਦੀਆਂ। ਪਰ ਉਹ ਜੋ ਅਕਾਲ ਹੈ, ਉਹ ਕਾਲ ਤੋਂ ਰਹਿਤ ਹੈ, ਸਮੇਂ ਦੇ ਬੰਧਨ ਦੇ ਵਿੱਚ ਨਹੀਂ ਆਉਂਦਾ, ਇਸ ਕਰਕੇ ਉਸ ਨੂੰ ਕੋਈ ਵੀ ਚਿੰਤਾਵਾਂ ਨਹੀਂ ਹੁੰਦੀਆਂ ਸਾਧ ਸੰਗਤ ਜੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾ ਮੋਹੰ ਨਾ ਮਾਤਨ। ਮਾਤਨ ਦਾ ਭਾਵ ਹੈ ਮਮਤਾ ਕਰਨ ਵਾਲੀ ਮਾਤਾ। ਉਹ ਮੋਹ ਦੇ ਬੰਧਨ ਵਿੱਚ ਨਹੀਂ ਜਕੜਿਆ ਹੋਇਆ ਤੇ ਨਾ ਹੀ ਉਸ ਦੀ ਕੋਈ ਮਮਤਾ ਕਰਨ ਵਾਲੀ ਮਾਤਾ ਹੈ। ਸਾਧ ਸੰਗਤ ਜੀ, ਉਸ ਅਕਾਲ ਪੁਰਖ ਨਿਰੰਕਾਰ ਦਾ ਜੋ ਆਉਣਾ ਹੈ, ਉਹ ਆਪਣੇ ਆਪ ਤੋਂ ਹੀ ਉਹ ਬਣਿਆ ਹੈ, ਸਵੈਭੰਗ ਹੈ, ਆਪਣੇ ਆਪ ਤੋਂ ਉਸ ਦੀ ਉਸਾਰੀ ਹੋਈ ਹੈ, ਉਸ ਤੋਂ ਬਣਿਆ ਹੋਇਆ ਹੈ। ਨਾ ਉਸ ਦੀ ਕੋਈ ਮਾਤਾ ਹੈ, ਨਾ ਪਿਤਾ ਹੈ, ਇਸ ਕਰਕੇ ਉਸ ਦੇ ਉੱਪਰ ਕਿਸੇ ਦੀ ਮਮਤਾ ਨਹੀਂ ਹੈ। ਉਹ ਮਮਤਾ ਦੇ ਬੰਧਨ ਦੇ ਵਿੱਚ ਨਹੀਂ ਬੰਧਿਆ ਹੋਇਆ ਹੈ, ਜਿਸ ਨੂੰ ਮਹਾਰਾਜ ਕਹਿੰਦੇ ਹਨ ਕਿ ਨਾ ਮੋਹੰ ਨਾ ਮਾਤਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾ ਕਰਮਮ ਨਾ ਭਰਮਮ ਨਾ ਜਨਮਮ ਨਾ ਜਾਤਨ। ਨਾ ਹੀ ਸਾਧ ਸੰਗਤ ਜੀ, ਜੋ ਅਕਾਲ ਪੁਰਖ ਹੈ ਉਹ ਕਰਮ ਬੰਧਨਾਂ ਦੇ ਵਿੱਚ ਆਉਂਦਾ ਹੈ। ਇਹ ਜੋ ਆਪਣਾ ਸਰੀਰ ਆਪਾਂ ਨੂੰ ਮਿਲਿਆ ਹੈ, ਦੇਹੀ ਮਿਲੀ ਹੈ, ਇਹ ਕਈ ਅਨੇਕਾਂ ਤਰ੍ਹਾਂ ਦੇ ਕਰਮ ਕਰਦੀ ਹੈ। ਕਰਮ ਕਰਨ ਤੋਂ ਬਾਅਦ ਸਾਧ ਸੰਗਤ ਜੀ ਇਸ ਨੂੰ ਫਲ ਵੀ ਭੁਗਤਣਾ ਪੈਂਦਾ ਹੈ। ਜਿਸ ਤਰ੍ਹਾਂ ਦੇ ਇਹ ਕਰਮ ਕਰਦੀ ਉਸ ਤਰ੍ਹਾਂ ਦਾ ਇਸ ਨੂੰ ਫਲ ਭੁਗਤਣਾ ਪੈਂਦਾ ਹੈ। ਪਰ ਉਹ ਪਰਮਾਤਮਾ ਜੋ ਹੈ ਉਹ ਦੇਹੀ ਤੋਂ ਪਰੇ ਹੈ, ਉਹ ਨਿਰੰਕਾਰ ਹੈ, ਉਸ ਦਾ ਕੋਈ ਆਕਾਰ ਨਹੀਂ, ਇਸ ਕਰਕੇ ਉਹ ਕਰਮਾਂ ਦੇ ਬੰਧਨਾਂ ਦੇ ਵਿੱਚ ਨਹੀਂ ਆਉਂਦਾ ਹੈ। ਅਤੇ ਨਾ ਭਰਮਮ, ਨਾ ਹੀ ਉਹ ਕਿਸੇ ਭੁਲੇਖਿਆਂ ਦੇ ਵਿੱਚ ਆਉਂਦਾ ਹੈ। ਦੁਨੀਆਦਾਰੀ ਦੇ ਵਿੱਚ ਵਿਚਰਦੇ ਹੋਏ ਲੋਕ ਜੋ ਹਨ ਇੱਕ ਦੂਜੇ ਨੂੰ ਭੁਲੇਖਾ ਦੇ ਦਿੰਦੇ ਹਨ, ਪਰ ਉਸ ਪਰਮਾਤਮਾ ਨੂੰ ਭਰਮਾਇਆ ਨਹੀਂ ਜਾ ਸਕਦਾ, ਨਾ ਹੀ ਉਸ ਨੂੰ ਕਿਸੇ ਭੁਲੇਖੇ ਦੇ ਵਿੱਚ ਪਾਇਆ ਜਾ ਸਕਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਹਨ ਕਿ ਨਾ ਭਰਮਮ ਨਾ ਜਨਮਮ ਨਾ ਜਾਤਨ, ਨਾ ਹੀ ਉਸ ਦਾ ਕਦੀ ਜਨਮ ਹੁੰਦਾ ਹੈ ਅਤੇ ਨਾ ਹੀ ਉਸ ਦੀ ਕੋਈ ਜਾਤ ਹੈ। ਜੂਨਾਂ ਦੇ ਵਿੱਚ ਉਹ ਨਹੀਂ ਆਉਂਦਾ। ਮਹਾਰਾਜ ਕਹਿੰਦੇ ਹਨ ਕਿ ਅਦਵੈਖੰ ਅਭੇਖੰ ਅਜੋਨੀ ਸਰੂਪੇ, ਉਸ ਦਾ ਜੋ ਸਰੂਪ ਹੈ ਇਸ ਤਰ੍ਹਾਂ ਦਾ ਸਰੂਪ ਹੈ ਕਿ ਉਹ ਅਜੋਨੀ ਹੈ, ਜੂਨਾਂ ਦੇ ਵਿੱਚ ਨਹੀਂ ਆਉਂਦਾ, ਜਨਮ ਮਰਨ ਦੇ ਬੰਧਨ ਦੇ ਵਿੱਚ ਨਹੀਂ ਆਉਂਦਾ ਹੈ। ਅਦਵੈਖੰ ਹੈ, ਕਿਸੇ ਨਾਲ ਦਵੈਤ ਦੀ ਭਾਵਨਾ ਨਹੀਂ ਰੱਖਦਾ। ਦਵੈਤ ਦੀ ਭਾਵਨਾ ਸਾਧ ਸੰਗਤ ਜੀ ਉਹ ਕਿਸੇ ਦੇ ਨਾਲ ਨਹੀਂ ਰੱਖਦਾ, ਈਰਖਾ ਨਹੀਂ ਰੱਖਦਾ, ਵੈਰ ਵਿਰੋਧ ਨਹੀਂ ਰੱਖਦਾ। ਤੇ ਅਭੇਖੰ, ਭੇਖ ਤੋਂ ਰਹਿਤ ਹੈ, ਉਸ ਦਾ ਕੋਈ ਵੀ ਭੇਖ ਨਹੀਂ ਹੈ। ਕੋਈ ਲੱਖ ਕੋਸ਼ਿਸ਼ ਕਰ ਰਵੇ ਇਹ ਜਾਣਨ ਵਾਸਤੇ ਕਿ ਉਸ ਦਾ ਭੇਖ ਕਿਹੋ ਜਿਹਾ ਹੈ, ਇਸ ਕਰਕੇ ਉਸ ਦਾ ਕੋਈ ਭੇਖ ਨਹੀਂ ਹੈ। ਮਹਾਰਾਜ ਕੀ ਕਹਿੰਦੇ ਹਨ ਕਿ ਨਮੋ ਏਕ ਰੂਪੇ ਨਮੋ ਏਕ ਰੂਪੇ।
ਉਹ ਇੱਕ ਰੂਪ ਵਾਲੇ ਨੂੰ ਮੇਰੀ ਨਮਸਕਾਰ ਹੈ। ਇੱਕ ਰੂਪ ਵਾਲੇ ਨੂੰ ਮੇਰੀ ਸਦਾ ਨਮਸਕਾਰ ਹੈ। ਇਸ ਕਰਕੇ ਮਹਾਰਾਜ ਕਹਿੰਦੇ ਹਨ ਕਿ ਬਾਰ-ਬਾਰ ਕਹਿੰਦੇ ਹਨ ਕਿ ਨਮੋ ਇੱਕ ਰੂਪੇ, ਨਮੋ ਇੱਕ ਰੂਪੇ, ਮੇਰੀ ਨਮਸਕਾਰ ਹੈ। ਉਹ ਇੱਕ ਰੂਪ ਵਾਲੇ ਨੂੰ, ਉਸ ਅਖੰਡ ਨੂੰ ਜਿਸ ਨੂੰ ਖੰਡਿਆ ਨਹੀਂ ਜਾ ਸਕਦਾ, ਉਸ ਇੱਕ ਰੂਪ ਵਾਲੇ ਨੂੰ ਜਿਸ ਦਾ ਕੋਈ ਰੂਪ ਨਹੀਂ ਦੱਸਿਆ ਜਾ ਸਕਦਾ, ਮੇਰੀ ਸਦਾ ਉਸ ਨੂੰ ਨਮਸਕਾਰ ਹੈ। ਸਾਧ ਸੰਗਤ ਜੀ, ਇੱਥੇ ਹੀ 94 ਛੰਦ ਜੋ ਹਨ ਸਮਾਪਤ ਹੁੰਦੇ ਹਨ। ਇਸ ਤੋਂ ਅੱਗੇ ਆਪ ਸਭ ਸੰਗਤ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਰਵਣ ਕਰੋਗੇ ਇਸ ਦੇ ਅਰਥ। ਸਾਧ ਸੰਗਤ ਜੀ, ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਭ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿੰਨੇ ਵੀ ਮਾਈ ਭਾਈ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸੰਗਤ ਜੀ ਜਰੂਰ ਸਬਸਕ੍ਰਾਈਬ ਕਰਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।